ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਸ ਕੰਮ ਤੋਂ ਆਏ ਤੇ ਕੰਮ ਤੋਂ ਆ ਕੇ ਅੱਜ ਸੋਨੂੰ ਹੋਣੀ ਆਏ ਨਹੀਂ ਹੈਗੇ, ਅੱਜ ਉਹਨਾਂ ਨੇ ਹੋਰ ਪਾਸੇ ਕੰਮ ਤੇ ਜਾਣਾ ਤਾਂ ਕਹਿੰਦੇ ਤੇ ਵੀ ਅੱਜ ਅਸੀਂ ਆਉਣਾ ਨਹੀਂ ਹੈਗਾ, ਤੇ ਕੱਲ੍ਹ ਨੂੰ ਕਹਿਣਾ ਤਾਂ ਵੀ ਕੱਲ੍ਹ ਨੂੰ ਆਉਂਗੇ। ਅੱਜ ਹੈਗੀ ਆ ਜੀ ਤਰੀਕ 14 ਨਵੰਬਰ ਹੈਗੀ ਅੱਜ। ਤੇ ਕੁਛ ਗੱਲਾਂ ਬਾਤਾਂ ਸੀਗੀਆਂ ਜੀ, ਕੁਛ ਤੁਹਾਨੂੰ ਦੱਸਣੀ ਆ ਵੀ ਜਦੋਂ ਆਪਾਂ ਘਰ ਦਾ ਕੰਮ ਸ਼ੁਰੂ ਕਰਨਾ ਜੀ, ਉਰੇ ਬਕਾਇਦਾ ਪਰਮਿਸ਼ਨਾਂ ਵੀ ਲੈਣੀਆਂ ਪੈਂਦੀਆਂ। ਜਿਵੇਂ ਹੁਣ ਆਪਣਾ ਜਿਹੜਾ ਘਰ ਆ ਜੀ, ਇਹ ਆਪਾਂ ਸਿਰਫ ਕੰਧਾਂ ਹੀ ਖੜ੍ਹੀਆਂ ਤੀਆਂ ਇਹਦੀਆਂ, ਵੀ ਨਵੇਂ ਸਿਰੇ 'ਤੇ ਆਪਾਂ ਨੇ ਜਿਵੇਂ ਆਪਣੇ ਇੰਡੀਆ ਦੇ ਵਿੱਚ ਸੁਵਿਧਾ ਕੇਂਦਰ ਅੱਜ ਕੱਲ੍ਹ ਖੁੱਲ੍ਹ ਗਏ, ਤਾਂ ਸੁਵਿਧਾ ਕੇਂਦਰ ਵਿੱਚੋਂ ਆਪਾਂ ਆਪਣਾ ਪੇਪਰ ਵਰਕ ਕਢਾਉਂਦੇ ਹਾਂ, ਤਾਂ ਉਰੇ ਵੀ ਜੇ ਆਪਾਂ ਕੋਈ ਘਰ ਦਾ ਕੰਮ ਕਾਰ ਕਰਨਾ ਤਾਂ ਆਪਾਂ ਨੂੰ ਬਕਾਇਦਾ ਪਰਮਿਸ਼ਨਾਂ ਲੈਣੀਆਂ ਪੈਂਦੀਆਂ। ਜਿਹੜੇ ਬੰਦੇ ਕੰਮ ਕਰ ਰਹੇ ਆ ਤਾਂ ਉਹਨਾਂ ਨੂੰ ਵੀ ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਕਿਉਂਕਿ ਫਿਰ ਇਹਦੇ ਵਿੱਚ ਇੱਦਾਂ ਜੇ ਆਪਾਂ ਦੋ ਨੰਬਰ ਦੇ ਵਿੱਚ ਕੰਮ ਕਾਰ ਕਰਾਉਂਦੇ ਹਾਂ, ਤਾਂ ਹੁਣ ਆਪਾਂ ਜਿਵੇਂ ਆਪਣਾ ਘਰ ਆ ਜੀ, ਇਹਦੇ ਵਿੱਚ ਰਹਿ ਨਹੀਂ ਸਕਦੇ ਹਜੇ। ਜਿਹੜਾ ਜਿਵੇਂ ਸੁਵਿਧਾ ਕੇਂਦਰ ਜਿਵੇਂ ਆਪਣੇ ਇੰਡੀਆ ਤਾਂ ਉਰੇ ਕਮੂਨੇ ਕਹਿੰਦੇ ਆ, ਤਾਂ ਕਮੂਨੇ ਦੇ ਵਿੱਚ ਜਿਹੜਾ ਇਹ ਘਰ ਆ ਜੀ, ਇਹ ਬੋਲ ਰਿਹਾ ਵੀ ਰੂਸਤੀਕੋ ਨਹੀਂ ਹੈਗਾ, ਵੀ ਉਰੇ ਵੀ ਬੰਦੇ ਵਾਲਾ ਵੀ ਰਹਿਣੇ ਵਾਲਾ ਨਹੀਂ, ਇਹ ਰਹਿਣ ਯੋਗ ਘਰ ਨਹੀਂ ਹੈਗਾ, ਵੀ ਇਹਨੂੰ ਆਪਾਂ ਨੇ ਜੇ ਪੇਪਰਾਂ ਦੇ ਵਿੱਚ ਲੈ ਕੇ ਆਉਣਾ ਤਾਂ ਆਪਾਂ ਨੂੰ ਉਹ ਜਿਵੇਂ ਬੰਦਿਆਂ ਦਾ ਪੂਰਾ ਉਰੇ ਜਿਵੇਂ ਦਿੱਤਾ ਚਾਹੀਦਾ, ਉਹਨਾਂ 'ਤੇ ਫਿਰ ਆਪਾਂ ਨੇ ਪੇਪਰ ਲੈਣੇ ਆ। ਪੇਪਰ ਜਿਵੇਂ ਆਪਾਂ ਨੇ ਗੈਸ ਵਾਲੀ ਪਾਈਪ ਪਾਉਣੀ ਆ ਤਾਂ ਫਿਰ ਉਹਨਾਂ ਨੇ ਆਪਾਂ ਨੂੰ ਚਰਤੀਫਿਕਾਤੋ ਬਣਾ ਕੇ ਦੇਣੇ ਆ, ਬਿਜਲੀ ਵਾਲਿਆਂ ਨੇ ਚਰਤੀਫਿਕਾਤੋ ਬਣਾ ਕੇ ਦੇਣੇ ਆ। ਅਤੇ ਬਕਾਇਦਾ ਘਰ ਦੇ ਅੱਗੇ ਵੀ ਪੇਪਰ ਲੱਗਦਾ ਪੂਰਾ। ਤਾਂ ਤੁਹਾਨੂੰ ਮੈਂ ਦਿਖਾਉਂਦਾ ਜੀ ਵੀ ਪੇਪਰ ਲੱਗਦਾ ਬਾਹਰਲੇ ਪਾਸੇ ਲੱਗਿਆ ਹੋਇਆ ਆਪਣੇ ਘਰ ਦੇ, ਅਤੇ ਬਾਹਰਲੇ ਪਾਸੇ ਪੇਪਰ ਲੱਗਿਆ ਹੋਇਆ ਅਤੇ ਇਹਦੇ ਵਿੱਚ ਲਿਖਿਆ ਹੋਇਆ ਵੀ ਕਿਹੜੇ ਕਿਹੜੇ ਬੰਦੇ ਕੰਮ ਕਰ ਰਹੇ ਆ, ਠੀਕ ਆ। ਅਤੇ ਉਹ ਸਾਰਾ ਬਾਇਓਡਾਟਾ ਹੀ ਹੈ ਪੇਪਰ ਦੇ ਵਿੱਚ। ਤਾਂ ਉੱਦਾਂ ਪਰਮਿਸ਼ਨ ਆ, ਜੇ ਕੋਈ ਕੰਧ ਵੀ ਕੱਢਣੀ ਤਾਂ ਉਹਦੀ ਵੀ ਆਪਾਂ ਨੂੰ ਬਕਾਇਦਾ ਪਰਮਿਸ਼ਨ ਲੈਣੀ ਪੈਂਦੀ ਅਤੇ ਨਕਸ਼ਾ ਤਿਆਰ ਕਰਾਉਣਾ ਪੈਂਦਾ, ਆਰਕੀਟੈਕਟ ਕਰਨਾ ਪੈਂਦਾ, ਅਤੇ ਉਹ ਆਪਾਂ ਨੂੰ ਸਾਰੇ ਘਰ ਦਾ ਮੈਪ ਬਣਾ ਕੇ ਦਿੰਦਾ ਅਤੇ ਉਹ ਸਾਰਾ ਫਿਰ ਮੁੜ ਕੇ ਜਦ ਆਪਣਾ ਘਰ ਹੁਣ ਕੰਪਲੀਟ ਹੋ ਗਿਆ ਤਾਂ ਆਪਾਂ ਨੇ ਉਹ ਮੁੜ ਕੇ ਫੇਰ ਕਮੂਨੇ ਦੇ ਵਿੱਚ ਦੇਣਾ, ਮੰਨੋ ਕਿ ਸੁਵਿਧਾ ਕੇਂਦਰ ਜਿਹੜੇ ਆਪਣੇ ਬਣਦੇ ਆ ਉਹਦੇ ਵਿੱਚ ਦੇ ਦੇਣਾ। ਤਾਂ ਫਿਰ ਉਹ ਦੇਖਦੇ ਆ ਆ ਕੇ ਵੀ ਹਾਂ ਸਭ ਕੁਝ ਠੀਕ ਸਹੀ ਤਰੀਕੇ ਹੋਇਆ ਘਰ ਦਾ ਜਿਹੜਾ ਕੰਮ ਹੋਇਆ, ਤਾਂ ਵੀ ਪੈਪ ਪੂਪ ਸਹੀ ਰੱਖੇ ਹੋਏ ਆ, ਜਿਵੇਂ ਗੈਸ ਰਸੋਈ ਦੇ ਵਿੱਚ ਹਵਾ ਵਾਲੇ, ਤਾਂ ਉਹ ਸਾਰਾ ਉਹਨਾਂ ਨੇ ਦੇਖਣਾ ਆ ਕੇ। ਤਾਂ ਫਿਰ ਉਹ ਤੋਂ ਬਾਅਦ ਜਿਹੜਾ ਤੁਹਾਡਾ ਘਰ ਪਾਸ ਹੁੰਦਾ, ਅਤੇ ਪਾਸ ਵੀ ਉੱਦਾਂ ਹੁੰਦਾ ਵੀ ਉਹਦੇ ਵਿੱਚ ਲਿਮਟ ਹੁੰਦੀ ਆ ਵੀ ਤੁਹਾਡਾ ਕਿੰਨਾ ਏਰੀਆ, ਜਿਵੇਂ ਤੁਹਾਡੇ ਦੋ ਕਮਰੇ ਆ, ਆਪਣੀ ਸਾਲਾ ਕਿਚਨ ਆ, ਤਾਂ ਉਹਦੇ ਹਿਸਾਬ ਨਾਲ ਫਿਰ ਕਿੰਨੇ ਬੰਦੇ ਰਹਿ ਸਕਦੇ ਆ, ਉਹ ਸਾਰਾ ਉਰੇ ਸਿਸਟਮ ਪੂਰਾ ਰਿਕਾਰਡ ਹੁੰਦਾ ਕਮੂਨੇ ਦੇ ਵਿੱਚ ਵੀ ਇਹ ਘਰ 'ਚ ਇੰਨੇ ਬੰਦੇ ਰਹਿ ਰਹੇ ਆ, ਇਹ ਘਰ ਦਾ ਇਹ ਨਕਸ਼ਾ, ਇਹ ਘਰ ਦੀ ਇਹ ਟਾਕੀ ਇੱਧਰਲੇ ਪਾਸੇ ਆ, ਵੀ ਇਕੱਲੀ ਇਕੱਲੀ ਚੀਜ਼ ਦਾ ਇਕੱਲਾ ਇਕੱਲਾ ਪੇਪਰ ਉਹਨਾਂ ਕੋਲ ਹੁੰਦਾ। ਵੀ ਆਏਂ ਨਹੀਂ ਹੈਗਾ ਵੀ ਉਰੇ ਆਪਾਂ ਨੇ ਮਿਸਤਰੀ ਲਾਏ ਅਤੇ ਬਸ ਕੰਮ ਨਿਬੜ ਗਿਆ, ਤਾਂ ਉਹ ਚੀਜ਼ ਨਹੀਂ ਹੈਗੀ। ਬਕਾਇਦਾ ਹਰੇਕ ਚੀਜ਼ ਦੀ ਪਰਮਿਸ਼ਨ ਲੈਣੀ ਪੈਂਦੀ ਆ। ਤਾਂ ਹੁਣ ਜੇ ਆਪਾਂ ਕੰਮ ਦੇਖੀਏ ਤਾਂ ਆਪਣਾ ਜਿਹੜਾ ਕੰਮ ਆ ਜੀ, ਆਪਣਾ ਵਿਹੜੇ ਦਾ ਕੰਮ ਰਹਿੰਦਾ ਹਜੇ।
ਆ ਵਿਹੜਾ ਸਾਰਾ ਪੱਟ ਹੋ ਜਾਣਾ, ਠੀਕ ਆ ਜੀ। ਤੇ ਉਹ ਤੋਂ ਬਾਅਦ ਅੰਦਰ ਦੇਖੀਏ ਤਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਆਪਾਂ ਨੇ ਤੁਹਾਨੂੰ ਦਿਖਾਤਾ ਤਾ ਜੀ ਵੀ ਆਹ ਹੈਗੀਆਂ ਜੀ ਆਪਣੀਆਂ ਪਾਈਪਾਂ ਸਾਰੀਆਂ ਮੇਨ ਮੀਟਰ ਤੱਕ ਜਾਂਦੀਆਂ ਆ, ਬਿਜਲੀ ਵਾਲੇ ਮੀਟਰ ਤੱਕ। ਉੱਧਰ ਆਪਣਾ ਮੀਟਰ ਆ ਜੀ ਜਿਹੜਾ ਬਿਜਲੀ ਵਾਲਾ। ਇੱਥੇ ਆਹ ਪੈਪ ਆ ਜਾਂਦੀ ਆ ਜੀ ਇੱਥੇ ਤੇ ਆ ਮੇਨ, ਤੇ ਇੱਥੇ ਆਪਣਾ ਬਿਜਲੀ ਵਾਲਾ ਮੀਟਰ ਆ। ਤੇ ਇੱਧਰ ਖਿਲਾਰੇ ਪਏ ਪਏ ਆ ਹੁਣ। ਆਹ ਜਿਹੜੀਆਂ ਪਾਈਪਾਂ ਆਪਣੀਆਂ, ਇਹ ਵੀ ਤਾਰਾਂ ਬਿਜਲੀ ਵਾਲੀਆਂ ਹੀ ਆਹ ਬਰਾਊਨ ਕਲਰ ਵਾਲੀਆਂ, ਤੇ ਆਹ ਜਿਹੜੀਆਂ ਪਾਈਪਾਂ ਇਹ ਵੀ ਅੰਦਰ ਲਵੰਦਰੀਆਂ ਚ ਆਉਂਦੀਆਂ। ਤੇ ਆਹ ਹੈਗੀ ਆ ਜੀ ਆਪਣੀ ਗੈਸ ਵਾਲੀ ਪਾਈਪ। ਮੈਂ ਤੁਹਾਨੂੰ ਜਿਵੇਂ ਕੱਲ੍ਹ ਦੱਸਿਆ ਤਾ ਵੀ ਉਰੇ ਆਪਾਂ ਨੂੰ ਸਿਲੰਡਰ ਦੀ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਵੀ ਆਪਾਂ ਨੂੰ ਉਹਨੂੰ ਪੁੱਛ ਕੇ, ਆਰਕੀਟੈਕਟ ਜਿਹੜਾ ਕਿ ਯੋ ਮੈਤਰਾ ਨਾ, ਉਹਨੂੰ ਪੁੱਛ ਕੇ ਆਪਾਂ ਨੇ ਇੱਧਰ ਨੂੰ ਪਾਈਪ ਪਾਈ ਆ। ਨਹੀਂ ਕਈ ਜਿਵੇਂ ਅਪਾਰਟਮੈਂਟਾਂ ਜੀ ਅੱਜ ਕੱਲ੍ਹ, ਕਿਉਂਕਿ ਆਪਣਾ ਘਰ ਚਲੋ ਸਿੰਗਲ ਆ, ਤਾਂ ਉਹ ਇੱਕਣਾ ਪਾਈਪ ਪਾਉਣ ਨਹੀਂ ਦਿੰਦੇ ਹੈਗੇ। ਵੀ ਉਹ ਕਹਿੰਦਾ ਵੀ ਚੱਲ ਕੋਈ ਨਹੀਂ, ਵੀ ਠੀਕ ਆ। ਵੀ ਇੱਥੇ ਆ ਆਪਣਾ ਗੈਸ ਵਾਲਾ ਮੀਟਰ ਆ, ਇੱਥੇ ਬਾਹਰ ਦੀ ਬਾਹਰ ਆ ਕੇ ਦੇਖ ਜਾਂਦੇ ਆ ਉਹ। ਤੇ ਇੱਦਾਂ ਆਪਣੀ ਇਹ ਗੈਸ ਵਾਲੀ ਪਾਈਪ ਹੈ ਇੱਧਰ ਨੂੰ, ਤੇ ਆ ਇੱਧਰ ਆਪਣੀ ਪਾਣੀ ਵਾਲਾ ਮੀਟਰ ਹੋ ਗਿਆ। ਇੱਥੇ ਹੀ ਇਹ ਸਾਰਾ ਸੈਟਅਪ ਹੋਊਗਾ। ਇੱਧਰ ਵੀ ਜਿਹੜੀ ਆਪਣੀ ਵਿਹੜੇ ਵਾਲੀ ਇੱਟ ਆ, ਉਹ ਆਪਾਂ ਨੇ ਇੱਧਰ ਕਰ ਦੇਣੀ, ਠੀਕ ਆ। ਇੱਧਰ ਸਾਰੀ ਇੱਟ ਲੱਗੂਗੀ। ਤੇ ਅੰਦਰ ਦੇਖ ਲੈਂਦੇ ਆ ਜੀ ਹੁਣ ਆਪਾਂ। ਤੇ ਅੰਦਰ ਆਹ ਦਰਵਾਜ਼ੇ ਦਰਵੂਜ਼ੇ ਸਾਰੇ ਆਪਣੇ ਚੇਂਜ ਹੋ ਜਾਣੇ, ਇੱਥੇ ਮੇਨ ਐਂਟਰੀ ਗੇਟ ਹੋਊਗਾ। ਤੇ ਹੁਣ ਸਮਾਨ ਸਮੂਨ ਦੇਖਦੇ ਆ ਜੀ। ਤੇ ਆਹ ਵਾਲਾ ਇੱਦਾਂ ਲੈਵਲ ਲੂਵਲ ਕਰਤਾ ਤਾ ਸੋਨੂੰ ਨੇ, ਤੇ ਆਹ ਪੈਪ ਜਿਹੜਾ ਉੱਚਾ ਤਾ ਇਹਦੀ ਵੀ ਖਾਲੀ ਜਿਹੀ ਬਣਾਤੀ, ਠੀਕ ਆ। ਇੱਧਰ ਹੁਣ ਸਮਿੰਟ ਸਮੁੰਟ ਪਿਆ ਹੋਇਆ ਇੱਧਰ ਸਾਰਾ, ਤੇ ਹਜੇ ਤਾਂ ਆਪਣਾ ਕੰਮ ਹੈਗਾ ਲੰਬਾ ਚੌੜਾ ਆ। ਤੇ ਅੱਜ ਜਿਵੇਂ ਹੁਣ ਹੈ ਨਹੀਂ ਨਾ ਸੋਨੂੰ ਮਿਸਤਰੀ, ਆਏ ਨਹੀਂ ਹੈਗੇ ਆਪਣੇ, ਤਾਂ ਆਪਾਂ ਸੋਚਿਆ ਵੀ ਚਲੋ ਅੱਜ ਜਿਹੜਾ ਸਮਾਨ ਆ ਜੀ ਉਹ ਲੈ ਕੇ ਆਈਏ। ਵੀ ਸਮਾਨ ਜਿਹੜਾ ਕਿ ਮੇਨ ਮੇਨ ਸਮਾਨ ਹੋਇਆ, ਜਿਵੇਂ ਬਾਥਰੂਮ ਦਾ, ਟਾਈਲਾਂ ਦਾ, ਤੇ ਹੋਰ ਜਿਹੜਾ ਸਮਾਨ ਆਪਾਂ ਨੂੰ ਘਰ ਦੇ ਲਈ ਚਾਹੀਦਾ, ਤੇ ਉਹ ਅੱਜ ਆਪਾਂ ਨੇ ਚੱਕ ਲਿਆਉਣਾ ਜੀ। ਤੇ ਜਿਹੜੀ ਮੇਨ ਮਾਰਕੀਟ ਆ ਉਰੇ ਆਪਣੇ ਬਰੇਸ਼ੀਆ ਦੇ ਵਿੱਚ, ਕਿ ਜਿਹੜੇ ਬੰਦੇ ਤੁਸੀਂ ਆਪਣਾ ਕੰਮ ਕਰਾਉਣਾ ਘਰ ਦਾ, ਤਾਂ ਉਹ ਟੈਕਨੋਮੈਟ ਆ ਉਰੇ, ਜਿੱਥੇ ਆਪਾਂ ਨੂੰ ਸਮਾਨ ਘੱਟ ਰੇਟ ਦੇ ਵਿੱਚ ਮਿਲਦਾ ਵੀ ਆਪਣੀ ਆਪਣੀ ਬਜਟ ਦੇ ਹਿਸਾਬ ਨਾਲ ਆ। ਤੇ ਜਿਵੇਂ ਆਪਣਾ ਆਪਣੀ ਮਿਹਨਤ ਹੋਊਗੀ ਹੈ ਨਾ ਮੁੰਡਿਆਂ ਦੀ, ਜਿਹੜਾ ਸਮਾਨ ਆਈ ਉਹ ਆਪਾਂ ਨੇ ਆਪਣੀ ਮਰਜ਼ੀ ਦੇ ਨਾਲ ਹੀ ਖਰੀਦਣਾ, ਆਪਣੀ ਮਰਜ਼ੀ ਦੇ ਨਾਲ ਆਪਣਾ ਸਮਾਨ ਲਾਉਣਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਮਾਰਕੀਟ ਦੇ ਵਿੱਚ। ਤੁਹਾਨੂੰ ਵੀ ਇਹੀ ਸਲਾਹ ਹੈ ਆਪਣੀ, ਜੇ ਤੁਸੀਂ ਘਰ ਦਾ ਕਿਸੇ ਨੇ ਉਰੇ ਭਰਾ ਨੇ ਆਪਣਾ, ਇਟਲੀ ਵਾਲੇ ਭਰਾ ਵੀ ਤੁਸੀਂ ਵੀਡੀਓ ਦੇਖਦੇ ਆ, ਤਾਂ ਜੇ ਤੁਸੀਂ ਆਪਣੇ ਘਰ ਦਾ ਕੰਮ ਕਾਰ ਕਰਾਉਣਾ ਤਾਂ ਜਿਹੜਾ ਤੁਹਾਡਾ ਸਮਾਨ ਆ ਜੀ ਉਹ ਤੁਹਾਡਾ ਆਪ ਦਾ ਹੋਵੇ ਤਾਂ ਸਭ ਤੋਂ ਵਧੀਆ, ਵੀ ਤੁਸੀਂ ਆਪਣੀ ਮਨ ਪਸੰਦ ਦੀ ਜਿਹੜੀ ਚੀਜ਼ ਆ ਜੀ ਉਹ ਲਵਾ ਸਕਦੇ ਆ। ਜੇ ਚੀਜ਼ ਤੁਸੀਂ ਸਸਤੀ ਵੀ ਲਵਾਈ ਆ ਤਾਂ ਤੁਹਾਨੂੰ ਪਤਾ ਵੀ ਇਹ ਸਾਡੀ ਚੀਜ਼ ਇੰਨੇ ਕੁ ਪੈਸਿਆਂ ਦੀ ਆ। ਤਾਂ ਤੁਸੀਂ ਆਪਣਾ ਸਮਾਨ ਖੁਦ ਕਰ ਲਓ, ਅਗਲੇ ਦੀ ਜਿਹੜੀ ਮਿਹਨਤ ਆ ਉਹ ਰੱਖ ਲਓ, ਠੀਕ ਆ। ਵੀ ਇੱਕ ਤਾਂ ਤੁਹਾਡਾ ਉਹਦੇ ਨਾਲ ਆਪਣਾ ਮਨਪਸੰਦ ਦਾ ਜਿਹੜਾ ਸਮਾਨ ਹੋ ਜਾਂਦਾ। ਅਤੇ ਬਾਕੀ ਠੀਕ ਆ ਜੀ, ਬਾਕੀ ਆਪਣੀ ਆਪਣੀ ਸੋਚ ਹੁੰਦੀ ਆ, ਹਰ ਕੋਈ ਸਿਰਦਰਦੀ ਲੈਣਾ ਵੀ ਨਹੀਂ ਚਾਹੁੰਦਾ ਹੁੰਦਾ, ਤਾਂ ਠੀਕ ਵੀ ਆ ਜਿਵੇਂ ਤੁਹਾਨੂੰ ਠੀਕ ਲੱਗਦਾ। ਅਤੇ ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ ਮਾਰਕੀਟ। ਮਾਰਕੀਟ 'ਚ ਜਿਹੜਾ ਆਪਾਂ ਨੂੰ ਸਮਾਨ ਮੇਨ ਮੇਨ ਚਾਹੀਦਾ ਉਹ ਆਪਾਂ ਜਾ ਕੇ ਸਮਾਨ ਚੱਕ ਲਈਏ। ਤੁਹਾਨੂੰ ਨਾਲੇ ਰੇਟ ਰੂਟ ਦਿਖਾਉਂਦੇ ਆ ਉੱਥੇ ਵੀ ਕਿਹੜੀ ਚੀਜ਼ ਕਿੰਨੇ ਦੀ ਆ। ਥੋੜ੍ਹਾ ਜਿਹਾ ਹੈਗਾ ਉਰੇ ਸਮਾਨ ਮਹਿੰਗਾ ਜਿਹਾ ਹੀ ਆ। ਅਤੇ ਮਿਲਦੇ ਆ ਫਿਰ ਤੁਹਾਨੂੰ ਆਪਾਂ ਮਾਰਕੀਟ ਦੇ ਵਿੱਚ ਹੀ ਜਾ ਕੇ। ਉੱਥੇ ਆਪਾਂ ਇੱਕ ਦੇ ਵਿੱਚ ਇੱਕ ਮਾਰਕੀਟ ਆ, ਇੱਕ ਮਾਰਕੀਟ ਦੇ ਵਿੱਚ ਜਿਹੜਾ ਸਾਰਾ ਸਮਾਨ ਆਪਾਂ ਨੂੰ ਮਿਲ ਜਾਣਾ, ਉੱਥੇ ਆਪਾਂ ਨੇ ਇੱਕ 'ਚ ਚੱਕਣਾ ਸਾਰਾ। ਲਓ ਜੀ, ਆਪਾਂ ਅੰਦਰ ਪਹੁੰਚ ਗਏ ਮਾਰਕੀਟ ਦੇ। ਇੱਥੇ ਤੇ ਤਕਰੀਬਨ ਸਾਰੇ ਜਾਣੇ ਖਰੀਦਦੇ ਆ ਸਮਾਨ ਘਰਾਂ ਦਾ। ਇਹ ਉਰੇ ਬਹੁਤ ਤਰ੍ਹਾਂ ਦੀ ਟਾਇਲ ਆ। ਆਹ ਦੇਖੋ, ਆ ਸਾਰੀ ਆਲੇ ਦੁਆਲੇ ਟਾਇਲੇ ਟਾਇਲ ਆ। ਇਹ ਹੈਗੀ ਮੀਟਰਾਂ ਦੇ ਹਿਸਾਬ ਨਾਲ ਇਹਨਾਂ ਦੇ ਰੇਟ ਹੁੰਦੇ ਆ। ਅਤੇ ਆਪਾਂ ਜਿਹੜੀ ਹੁਣ ਟਾਇਲ ਆਪਾਂ ਨੂੰ ਪਸੰਦ ਆ, ਮੈਂ ਸੋਚਦਾ ਵੀ ਬਲੈਕ ਦੇ ਵਿੱਚ ਲਈ ਜਾਵੇ ਜੇ ਟਾਇਲ। ਆਹ ਜਿਹੜੀਆਂ ਬਲੈਕ ਦੋ ਟਾਇਲਾਂ ਵੀ ਇੱਦਾਂ ਦੀ ਇਹਨਾਂ ਦੇ ਵਿੱਚ ਤੇ ਆਪਾਂ ਸਿਲੈਕਟ ਕਰਾਂਗੇ। ਬਲੈਕ ਟਾਇਲ ਹੋਊਗੀ ਵੀ ਸਾਰੇ ਘਰ ਦੀ ਬਲੈਕ ਟਾਇਲ ਲਾ ਲੈਣੀ। ਅਤੇ ਵਿਹੜੇ ਲਈ ਦੇਖਦੇ ਹਾਂ, ਵਿਹੜੇ 'ਚੋਂ ਆਹ ਆ ਸਾਰੀਆਂ ਕੰਧ ਵਾਲੀਆਂ ਇੱਧਰ ਹੋ ਗਈਆਂ, ਅਤੇ ਆਹ ਹੈਗੀਆਂ ਇੱਧਰ ਫਰਸ਼ ਵਾਲੀ ਟਾਇਲ। ਆਹ ਦੇਖ ਇੱਥੇ ਇਹਨਾਂ ਦੇ ਵਿੱਚ ਤੇ ਦੇਖ ਲਾਂਗੇ। ਅਤੇ ਜਾਂ ਫਿਰ ਇੱਧਰ ਹੈਗੀ ਆ ਆਹ ਵਾਲੀਆਂ ਟਾਇਲਾਂ ਬਾਹਰ ਵਿਹੜੇ ਦੇ ਲਈ ਵੀ ਆਹ ਚਾਰਾਂ 'ਚੋਂ ਦੇਖ ਲਾਂਗੇ। ਅਤੇ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਆਪਾਂ ਉੱਧਰ ਬਾਥਰੂਮ ਦਾ ਸਮਾਨ। ਇਹ ਆਪਣੇ ਬਰੇਸ਼ੀਆ 'ਚ ਟੈਕਨੋਮੈਟ ਦੇ ਨਾਮ ਨਾਲ ਜਾਣੀ ਜਾਂਦੀ ਹੈ ਮਾਰਕੀਟ। ਹੋਰ ਵੀ ਕਈ ਆ, ਲੋਰਨ ਮੈਰਲਿਨ ਹੋਈ, ਹੋਰ ਜਿੱਥੇ ਰੇਟ ਜਾਇਜ਼ ਜਿਹੇ ਹੁੰਦੇ ਆ ਵੀ ਆਪਾਂ ਜੇ ਬਜਟ ਦੇ ਵਿੱਚ, ਅਤੇ ਸਮਾਨ ਵੀ ਠੀਕ ਠਾਕ ਹੁੰਦਾ ਇਹਨਾਂ ਦਾ, ਮਾੜਾ ਨਹੀਂ ਹੁੰਦਾ ਇੰਨਾ। ਅਤੇ ਉਰੇ ਜਿਵੇਂ ਥੋਕ ਦਾ ਸਮਾਨ ਮਿਲ ਜਾਂਦਾ ਇੱਕ ਤਰ੍ਹਾਂ ਦਾ। ਜ਼ਿਆਦਾਤਰ 90% ਲੋਕ ਉਰੀ ਤੇ ਚੱਕਦੇ ਆ ਸਮਾਨ। ਜਿਹੜੇ ਘਰਾਂ ਘੁਰਾਂ ਦਾ ਠੇਕਾ ਜਿਵੇਂ ਸਾਰਾ ਫੜ ਲੈਂਦੇ ਆ ਸਮਾਨ ਸਮੂਨ ਸਣੇ, ਉਹ ਵੀ ਉਰੀ ਤੇ ਖਰੀਦ ਕੇ ਲੈ ਕੇ ਜਾਂਦੇ ਆ, ਕਿਉਂਕਿ ਉਰੇ ਕੁਆਲਿਟੀ ਮਾੜੀ ਤੇ ਮਾੜੀ ਵੀ ਹੈਗੀ ਆ, ਕੁਆਲਿਟੀ ਵਧੀਆ ਤੇ ਵਧੀਆ ਵੀ ਹੈਗੀ ਆ। ਤੁਸੀਂ ਰੱਖ ਲਓ ਕਿ ਟਾਈਲਾਂ ਦਾ ਹੀ ਦੇਖ ਲਓ, ਜੇ ਹੁਣ ਟਾਇਲ ਵੀ ਜ਼ਿਆਦਾ ਆਪਾਂ ਨੇ ਹਾਈ ਕੁਆਲਿਟੀ 'ਚ ਲਾਉਣੀ ਆ ਤਾਂ ਜਿਹੜੇ ਬੜੇ ਪੀਸ ਆ ਉਹ 42-42 ਰੁਪਏ ਦਾ ਪੀਸ ਵੀ ਆ, 42-42 ਯੂਰੋ ਦਾ। ਜਿਵੇਂ ਆਹ ਦੇਖੋ ਹੁਣ ਆਹ ਬਲੈਕ 'ਚ 42 ਦੀ ਆ, ਅਤੇ ਆਹ ਥੱਲੇ ਕਾਫੀ ਤਰ੍ਹਾਂ ਦੀਆਂ ਇਹ, ਪਰ ਪੀਸ ਬੜੇ ਆ।
ਵੀ ਇਹਦੇ 'ਚ ਆਏ ਆ ਵੀ ਲਓ ਜੀ, ਐਨ ਇੱਦਾਂ ਇਹ ਵਾਲੀ ਟਾਇਲ। ਤੇ ਹੁਣ ਆਪਾਂ ਇਹਨਾਂ 'ਚੋਂ ਹੀ ਦੇਖੀ ਆ ਜਿਹੜੀ ਟਾਇਲ ਦੇਖੀ ਆ, ਬਾਕੀ ਤੁਸੀਂ ਵੀਡੀਓ 'ਚ ਗਾਹਾਂ ਗਾਹਾਂ ਦੇਖ ਹੀ ਲੈਣਾ। ਬਲੈਕ ਹੀ ਟਾਇਲ ਆਪਣੀ ਸਾਰੇ ਘਰ ਦੀ ਵੀ ਕਿੱਦਾਂ ਦੀ ਲੱਗਦੀ ਆ। ਲਓ ਜੀ, ਆਹ ਸਾਰਾ ਵਾਸ਼ਰੂਮ ਦਾ ਸਮਾਨ ਆ। ਇਹਨਾਂ 'ਚੋਂ ਦੇਖਾਂਗੇ, ਇਹਨਾਂ 'ਚੋਂ ਕਰਾਂਗੇ, ਵਾਈਟ ਹੀ ਕਰਾਂਗੇ ਸਿਲੈਕਟ। ਆ ਜਿਹੜੀਆਂ ਇੱਧਰ ਵਾਲੀਆਂ ਇਹਨਾਂ 'ਚੋਂ ਦੇਖ ਲਓ। ਸੀਟ ਸੂਟ ਦਾ ਉਰੇ ਪ੍ਰਾਈਜ਼ ਸਮਝ ਲਓ 100 ਜਾਂ 70 ਕਿਤੇ ਸਟਾਰਟ ਹੈਗੀ ਆ ਯੂਰੋ 'ਤੇ। ਆਹ ਤਾਰਾਂ ਤੂਰਾਂ ਦਾ ਸਾਹਮਣੇ ਸਮਾਨ, ਲਾਈਟਾਂ, ਏਸੀ। ਇਹਦੇ 'ਚੋਂ ਹੈਗਾ ਆਹ ਆਪਣਾ ਦੋਚੇ ਵਾਲਾ, ਨਹਾਉਣੇ ਵਾਲਾ, ਆਪਣਾ ਵਾਈਟ ਹੀ ਕਰਾਂਗੇ, ਦੇਖ ਲਾਂਗੇ, ਵਾਈਟ ਸਿਲੈਕਟ ਕਰ ਲਾਂਗੇ ਇਹਨਾਂ 'ਚੋਂ। ਤੇ ਇੱਧਰ ਆ ਗਏ ਸ਼ਾਵਰ। ਸ਼ਾਵਰ ਆਪਾਂ ਨੇ ਲਵਾਉਣੇ ਆ ਇਹਨਾਂ ਦੇ ਨਾਲ ਦੇ, ਇੱਥੇ ਤੋਂ ਸਟਾਰਟਿੰਗ ਹੋ ਕੇ ਇਹਨਾਂ ਦੇ ਵਿੱਚ ਤੇ ਕਰਾਂਗੇ ਤੇ ਸਿਲੈਕਟ, ਹਨਾ। ਇੱਥੇ ਵਧੀਆ ਥੋੜ੍ਹੇ ਜਿਹੇ ਲਗਜ਼ਰੀ ਜਿਹੀ ਲੁੱਕ ਆ। ਆਹ ਬਾਕੀ ਇੱਧਰ ਕਿਚਨ ਆਪਣੀ ਹੋ ਗਈ ਆਰਡਰ। ਤੇ ਆਹ ਆ ਗਏ ਇੱਧਰ ਬਾਕਸ ਸਾਰੇ ਵਾਸ਼ਰੂਮ ਵਾਲੇ। ਇਹਨਾਂ 'ਚੋਂ ਆਪਾਂ ਇੱਕ ਲੈ ਕੇ ਜਾਵਾਂਗੇ। ਇੱਦਾਂ ਬਕਾਇਦਾ ਨਾ ਆਪਣੇ ਇੰਡੀਆ ਤਾਂ ਹੈ ਨਹੀਂ ਇਹ ਚੀਜ਼, ਲੋਕ ਘੱਟ ਵਰਤਦੇ ਆ ਵੀ ਇੱਦਾਂ ਬਾਕਸ ਜੇ ਵੀ ਇਹਦੇ ਨਾਲ ਪਾਣੀ ਪੂਣੀ ਬਾਹਰ ਨਹੀਂ ਆਉਂਦਾ। ਜੇ ਇੱਦਾਂ ਬਾਕਸ ਜਿਹਾ ਬਣਾ ਦਿੰਦੇ ਆ ਫਿਰ ਨਹਾਉਣ ਲਈ, ਤੇ ਸਾਰਾ ਵਾਸ਼ਰੂਮ ਆ ਜਿਹੜਾ ਉਹ ਗਿੱਲਾ ਨਹੀਂ ਹੁੰਦਾ। ਆਹ ਨਾਲ ਦੀ ਨਾਲ ਪ੍ਰਾਈਜ਼ ਪ੍ਰੂਜ਼ ਚੈੱਕ ਕਰੀ ਜਾਇਓ। ਇੱਧਰ ਆ ਗਈਆਂ ਲਾਈਟਾਂ। ਆਹ ਸਾਰੀਆਂ। ਇਹ ਆਹ ਹੈਗਾ ਹੁਣ ਆਪਣਾ ਸਿੰਕ ਆ ਗਿਆ ਉਰੇ ਵਾਸ਼ ਬੇਸਿਨ ਵਾਲੇ। ਤੇ ਇਹਨਾਂ 'ਚੋਂ ਦੇਖਾਂਗੇ, ਕਰਾਂਗੇ ਸਿਲੈਕਟ ਵੀ ਇੱਦਾਂ ਲਾਈਟ ਵਾਲਾ ਹੀ, ਸ਼ੀਸ਼ੇ ਵਾਲਾ ਸਹੀ ਆ। ਆਹ ਲਾਈਟ ਵਾਲਾ ਲਾਵਾਂਗੇ।
ਸਮਾਨ ਉਰੇ ਬਸ ਟੋਟਲ ਇੱਕ ਮਾਰਕੀਟ 'ਚ ਸਾਰਾ ਕੁਝ ਮਿਲ ਜਾਂਦਾ ਵੀ ਇੱਕ ਵਾਰੀ ਆ ਜਾਓ, ਬਸ ਸਭ ਕੁਝ ਚੱਕ ਲੈ ਜਾਓ। ਬਸ ਹੁਣ ਆਪਾਂ ਨੇ ਇਹ ਚੱਕ ਲੈ ਜਾਣਾ ਸਾਰਾ ਸਮਾਨ, ਜਿਹੜੇ ਜਿਹੜੇ ਦੀ ਆਪਾਂ ਨੂੰ ਲੋੜ ਹੈਗੀ ਆ। ਇਹ ਹੈਗੇ ਆਪਾਂ ਇੱਧਰ ਆ ਗਏ ਫੁਆਰੇ। ਆਹ ਉਰੇ ਲੱਗੇ ਦੇ ਆ ਹੀਟਰ। ਆਪਣੇ ਇਟਲੀ ਵਾਲੇ ਜਿਹੜੇ ਭਰਾ ਏ, ਉਹਨਾਂ ਨੂੰ ਤਾਂ ਪਤਾ ਹੋਊਗਾ। ਤੇ ਇਹ ਵੀ ਚੱਕਣੇ ਆਪਾਂ ਨੇ ਜ਼ਿਆਦਾਤਰ, ਜਿਹੜੀ ਹੁਣ ਇਹਨਾਂ 'ਚ ਚੱਕਾਂਗੇ ਆਪਾਂ ਆਪਣੇ ਜਿਹੜੇ ਸਾਰੇ ਹੀਟਰ ਹੋਣਗੇ। ਸਤੂਫੇ ਕਹਿੰਦੇ ਇਹਨਾਂ ਨੂੰ ਉਰੇ ਇਟਲੀ ਦੇ ਵਿੱਚ। ਇੰਡੀਆ 'ਚ ਆਪਣਾ ਜਿਹੜਾ ਮੌਸਮ ਆ, ਵੈਦਰ ਵਧੀਆ ਹੁੰਦਾ, ਉਰੇ ਆਪਾਂ ਨੂੰ ਇਹਨਾਂ ਦੀ ਲੋੜ ਹੈਗੀ। ਇੱਧਰ ਆ ਗਏ ਆਹ ਦਰਵਾਜ਼ੇ ਸਾਰੇ। ਇੱਧਰ ਦਰਵਾਜ਼ਿਆਂ 'ਚੋਂ ਆਪਾਂ ਇਹਨਾਂ 'ਚੋਂ ਸਿਲੈਕਟ ਕਰਾਂਗੇ ਦਰਵਾਜ਼ੇ, ਵਾਈਟ ਰੰਗ ਦੇ ਲਾਵਾਂਗੇ ਸਾਰੇ। ਛੇ ਦਰਵਾਜ਼ੇ ਆਪਾਂ ਨੂੰ ਵਾਈਟ ਚਾਹੀਦੇ ਆ ਇਹ ਵਾਲੇ। ਥੋੜ੍ਹਾ ਜਿਹਾ ਆਏਂ ਆ ਹੁਣ ਵੀ ਤੁਹਾਨੂੰ ਐਸਟੀਮੇਟ ਜੇ ਆਪਾਂ ਨੇ ਦੱਸਤਾ ਵੀ ਇਹਨਾਂ 'ਚੋਂ ਲਾਵਾਂਗੇ, ਵਾਈਟ ਰੰਗ ਦੇ ਹੋਣਗੇ, ਜਿਵੇਂ ਟਾਈਲਾਂ ਬਲੈਕ ਹੋਣਗੀਆਂ, ਬਾਕੀ ਤੁਸੀਂ ਦੇਖੀ ਹੋ ਜਾਣਾ ਗਾਹਾਂ ਗਾਹਾਂ। ਇੱਧਰ ਆਹ ਟਾਕੀਆਂ ਬਲੈਕ, ਜਿਵੇਂ ਟਾਈਲਾਂ ਦੇ ਨਾਲ ਵਾਈਟ ਵਧੀਆ ਲੱਗਣਗੀਆਂ, ਵਾਈਟ ਟਾਕੀਆਂ। ਐਂਟਰੀ ਗੇਟ ਮੇਨ ਹਾਂ ਇਹ ਸਾਰੇ। ਆਹ ਵਾਲਾ ਪਸੰਦ ਆ ਜਾਣੀ। ਆਹ ਗਰਾਜ ਆ ਗਿਆ। ਆਪਣੇ ਗਰਾਜ ਦਾ ਨਾ ਮਿਸੂਰਾ 220। ਤੇਰੇ ਵਾਲਾ। ਆਹ ਦਰਵਾਜ਼ੇ। ਮਤਲਬ ਇੱਥੇ ਵੜ ਕੇ ਤੁਸੀਂ ਘਰ ਦਾ ਸਾਰਾ A to Z ਸਮਾਨ ਖਰੀਦ ਸਕਦੇ ਆ। ਆਹ ਲਾਈਟਾਂ ਇੱਕ ਹੋਰ ਆ ਗਈਆਂ ਇੱਧਰ। ਆਹ ਦੇਖੋ ਲਾਈਟਾਂ। ਆਹ ਕੰਧ ਤੇ ਆ ਗਈਆਂ ਸਾਰੀਆਂ।
<laughs>